ਹਾਂਜੀ, ਸਤਿ ਸ਼੍ਰੀ ਅਕਾਲ ਜੀ। Bathinda family chanal ਤੇ ਤੁਹਾਡਾ ਸਵਾਗਤ ਹੈ ਜੀ। ਅੱਜ ਆਪਾਂ ਫਿਰ ਤੁਹਾਡੇ ਲਈ ਇੱਕ ਨਵੀਂ ਵੀਡੀਓ ਲੈ ਕੇ ਆਏ ਹਾਂ। ਇਹ ਵੀਡੀਓ ਲੈ ਕੇ ਆਏ ਹਾਂ ਜੀ ਉਨੱਤੀ ਮਾਰਚ ਦੋ ਹਜ਼ਾਰ ਪੱਚੀ ਨੂੰ ਕਿ ਦੁਨੀਆ ਖਤਮ ਹੋ ਜੂ, ਕੀ ਇਹ ਸੱਚ ਹੈ? ਜਾਂ ਵਿਸਾਖੀ ਵਾਲੇ ਦਿਨ ਬਹੁਤ ਵੱਡੀ ਘਟਨਾ ਹੋਊਗੀ, ਉੱਥੇ ਹਜ਼ਾਰਾਂ ਲੋਕਾਂ ਦੀ ਮੌਤ ਹੋ ਜੂਗੀ, ਕਰੋੜਾਂ ਲੋਕਾਂ ਦੀ ਆਖੀ ਜਾਂਦਾ, ਕੋਈ ਹਜ਼ਾਰਾਂ ਲੋਕਾਂ ਦੀ ਆਖੀ ਜਾਂਦੇ ਆ ਵੀ ਦੁਨੀਆ ਖਤਮ ਹੋਊਗੀ, ਦੁਨੀਆ ਦਾ ਐਂਡ ਹੋਣ ਵਾਲਾ। ਦੇਖੋ ਜੀ, ਆਪਾਂ ਤਾਂ ਇੱਥੇ ਇਹੀ ਗੱਲ ਕਹਿੰਦੇ ਹਾਂ ਵੀ ਕਿਸੇ ਨੂੰ ਕੁਛ ਨਹੀਂ ਪਤਾ, ਠੀਕ ਹੈ ਜੀ। ਜੋ ਕੁਛ ਪਤਾ ਹੈ ਉਸ ਪਰਮਾਤਮਾ ਨੂੰ ਪਤਾ ਹੈ, ਜਿਸ ਨੇ ਸ੍ਰਿਸ਼ਟੀ ਸਾਜੀ ਹੈ। ਜੰਮਣ ਤੇ ਮਰਨਾ ਸਿਰਫ ਉਹਦੇ ਹੱਥ 'ਚ ਹੈ। ਸਾਇੰਸ ਕਿੰਨੀ ਵੀ ਤਰੱਕੀ ਕਰ ਜੇ, ਨਾ ਉਹ ਜੰਮਣ ਦਾ ਦੱਸ ਸਕਦੀ ਤੇ ਨਾ ਉਹ ਮੌਤ ਦਾ ਦੱਸ ਸਕਦੀ ਹੈ। ਉਹ ਸਵਾਸ ਸਭ ਉਸੇ ਦੇ ਹੱਥ 'ਚ ਹੈ, ਉਹ ਦੇ ਵੀ ਸਕਦਾ ਤੇ ਖੋਹ ਵੀ ਸਕਦਾ। ਇਸ ਸ੍ਰਿਸ਼ਟੀ ਦਾ ਸਾਜਣਹਾਰ ਹੈ ਜੀ, ਰਚਨਹਾਰ ਹੈ। ਇਹਨੇ ਰਚਨਾ ਸ੍ਰਿਸ਼ਟੀ ਦੀ ਕੀਤੀ ਹੈ। ਬਾਕੀ ਹੁਣ ਜੇ ਆਪਾਂ ਦੇਖੀਏ, ਘੋਰ ਕਲਯੁਗ, ਪਾਪ ਬਹੁਤ ਜ਼ਿਆਦਾ ਵੱਧ ਗਿਆ। ਜੋ ਇੱਕ ਦਿਨ ਜਨਮ ਲਿਆ, ਇਸ ਧਰਤੀ 'ਤੇ ਆਇਆ, ਉਹਨੇ ਖਤਮ ਹੋਣਾ ਹੀ ਹੋਣਾ। ਜੋ ਵੀ ਕੋਈ ਚੀਜ਼ ਹੋਂਦ 'ਚ ਆਈ, ਉਹ ਇੱਕ ਦਿਨ ਖਤਮ ਹੁੰਦੀ ਹੁੰਦੀ ਹੈ, ਠੀਕ ਹੈ ਨਾ ਜੀ। ਖਤਮ ਵੇਖੋ ਹੋ ਵੀ ਸਕਦੀ ਆ, ਆਪਾਂ ਇਹਦੇ ਵਿੱਚ ਨਹੀਂ ਵੀ ਕਹਿ ਸਕਦੇ, ਪਰ ਜਿਵੇਂ ਆਪਾਂ ਕੋਈ ਦਿਨ ਤੈਅ ਕਰ ਲਈਏ, ਦਿਨ ਦਾ ਕੋਈ ਤੈਅ ਨਹੀਂ ਜੀ, ਉਸ ਕੋਈ ਦਿਨ ਕੋਈ ਤੈਅ ਨਹੀਂ, ਕਿਸੇ ਨੂੰ ਕੋਈ ਪੱਕਾ ਦਿਨ ਨਹੀਂ, ਸਭ ਐਵੇਂ ਅਫਵਾਹਾਂ ਹੀ ਉਡਾਈ ਜਾਂਦੇ, ਐਂ ਹੋ ਜੂ, ਐਂ ਹੋ ਜੂ। ਅੱਜ ਦੀ ਕਿਸੇ ਨੂੰ ਪਤਾ ਤਾਂ ਕਿਸੇ ਨੂੰ ਇਹ ਨਹੀਂ ਲੱਗਦਾ ਵੀ ਕਿਹੜੇ ਦਿਨ ਭੁਚਾਲ ਆਊਗਾ। ਕਦੇ ਪਤਾ ਲੱਗਿਆ ਅੱਜ ਦੀ ਕਦੇ ਕਿਸੇ ਸਾਇੰਟਿਸਟ ਨੇ ਤੇ ਵਿਗਿਆਨੀ ਨੇ ਕਿਸੇ ਨੇ ਕਿਹਾ ਵੀ ਇੰਨੇ ਮਿੰਟ 'ਤੇ ਭੁਚਾਲ ਆਊਗਾ, ਤੁਸੀਂ ਘਰੋਂ ਬਾਹਰ ਹੋ ਜਾਓ? ਉਹ ਇੰਨਾ ਹੀ ਨਹੀਂ ਆਪਾਂ ਨੂੰ ਨਾਪ ਸਕਦੇ। ਇਹਦੇ ਲਈ ਇਹ ਸਭ ਅਫਵਾਹਾਂ ਹੈ। ਅਤੇ ਵੇਖੋ, ਸੰਤ ਬਚਨ ਜ਼ਰੂਰ ਕਰਦੇ ਆ, ਪਰ ਸੰਤਾਂ ਨੇ ਕਿਤੇ ਵੀ ਪੱਕੀ ਤਰੀਕ ਜਾਂ ਕੋਈ ਤੈਅ ਨਹੀਂ ਕੀਤੀ ਵੀ ਇਸ ਦਿਨ ਐਂ ਹੋ ਜੂ, ਐਂ ਹੋ ਜੂ। ਅਤੇ ਜੇ ਹੁਣ ਆਪਾਂ ਵੇਖੀਏ, ਦੁਨੀਆ ਦੇ ਖਤਮ ਹੋਣ ਦੋ ਹਜ਼ਾਰ ਵੀਹ ਤੋਂ ਹੀ ਲੱਗੀ ਹੈ। ਦੇਖੋ, ਚੁਰਾਸੀ ਦਾ ਜ਼ੁਲਮ ਸਿੱਖਾਂ ਨੇ ਕਿੰਨਾ ਢਾਇਆ, ਸਿੱਖਾਂ ਦੇ ਉੱਤੇ ਕਿੰਨਾ ਕਹਿਰ ਕਮਾਇਆ ਇਹ ਜ਼ਾਲਮ ਸਰਕਾਰਾਂ ਨੇ, ਉਹਦੇ ਵਿੱਚੋਂ ਨਿਕਲੇ। ਸੰਤਾਲੀ ਦਾ ਸੰਤਾਪ ਹੰਢਾਇਆ, ਉਹ ਤਾਂ ਬਟਵਾਰੇ ਦੇ ਸਾਈਨ ਕਰਕੇ ਸਰਕਾਰੀ ਤਾਂ ਪਾਸੇ ਹੋ ਗਏ ਅਤੇ ਸਾਰਿਆਂ ਨਾਲੋਂ ਵੱਧ ਸੰਤਾਪ ਪੰਜਾਬ ਨੇ ਅਤੇ ਪਾਕਿਸਤਾਨ ਨੇ ਹੰਢਾਇਆ ਜੀ। ਇਹਦੇ ਲਈ ਇਹ ਅੰਤ ਤਾਂ ਬਹੁਤ ਚਿਰ ਦਾ ਹੁੰਦਾ, ਪਰ ਇਹ ਨਹੀਂ ਹੈਗਾ ਵੀ ਇੱਕਦਮ ਸਾਰੀ ਦੁਨੀਆ ਖਤਮ ਹੋ ਜੂ, ਇਹ ਨਹੀਂ ਹੁੰਦਾ ਜੀ। ਪਾਪ ਖਤਮ ਹੋ ਜਾਣਗੇ, ਪੁੰਨ ਦਾ ਪਸਾਰਾ ਹੋ ਜੂ। ਆਪਾਂ ਆਪ ਵੀ ਆਪਣੇ ਲਈ ਅਰਦਾਸ ਕਰੀਏ, ਆਪਾਂ ਸਰਬੱਤ ਦਾ ਭਲਾ ਮੰਗੀਏ, ਦੂਜਿਆਂ ਦੀ ਵੀ ਮਦਦ ਕਰੀਏ, ਆਪ ਵੀ ਬਚੀਏ, ਦੂਜਿਆਂ ਨੂੰ ਵੀ ਬਚਾਈਏ। ਜੇ ਤੁਸੀਂ ਆਖੋ ਕਿਵੇਂ? ਵੀ ਸਰਬੱਤ ਦਾ ਭਲਾ ਮੰਗ ਕੇ, ਜਦੋਂ ਵੀ ਗੁਰੂ ਘਰੇ ਅਰਦਾਸ ਕਰਦੇ ਹਾਂ, ਸਰਬੱਤ ਦਾ ਭਲਾ ਮੰਗੋ ਵੀ ਪਰਮਾਤਮਾ ਤੰਦਰੁਸਤੀਆਂ ਬਖਸ਼ੇ। ਜਿਹੜੀ ਗੁਰੂ ਗ੍ਰੰਥ ਸਾਹਿਬ ਜੀ ਦੇ ਅੰਗ ਪਾੜ ਕੇ ਬੇਅਦਬੀ ਕੀਤੀ ਜਾਂਦੀ ਹੈ, ਪਾਪ ਕੀ ਇਹੋ ਜਿਹੇ ਪਾਪੀ ਬਚਣਗੇ? ਕੀ ਇਹੋ ਜਿਹੇ ਪਾਪੀ ਹਜੇ ਇਹ ਕਲਯੁੱਗ, ਘੋਰ ਕਲਯੁੱਗ ਨਹੀਂ ਤੇ ਹੋਰ ਕੀ ਹੈ ਜੀ? ਕਿੱਥੇ ਬਖਸ਼ੇ ਜਾਣਗੇ ਉਹ? ਉਹਨਾਂ ਨੂੰ ਬੰਦੇ ਬਖਸ਼ ਦੇਣਗੇ, ਇਹ ਮਾਨਸਿਕ ਤੌਰ 'ਤੇ ਬਿਮਾਰ ਹੈ, ਆਏ ਆ ਇਸ ਤਰ੍ਹਾਂ ਕੁਛ ਕਹਿ ਕੇ, ਪਰ ਪਰਮਾਤਮਾ ਨਹੀਂ ਬਖਸ਼ਦਾ ਉਹਨਾਂ ਨੂੰ।
ਉਹ ਮਾਨਸਿਕ ਸੰਤੁਲਨ ਜਿਹਦਾ ਵਿਗੜਿਆ, ਉਹ ਸਿਰਫ ਗੁਰੂ ਗ੍ਰੰਥ ਸਾਹਿਬ ਦੇ ਉੱਤੇ ਜਾ ਕੇ ਵਿਗੜਿਆ। ਉੱਥੇ ਉਹਦੇ ਅੰਗ ਹੀ ਪਾੜਨੇ ਸੀ, ਘਰੇ ਨਹੀਂ ਵਿਗੜਿਆ, ਆਪਦੇ ਪਰਿਵਾਰ ਨੂੰ ਨਹੀਂ ਪਾੜਿਆ, ਆਪਦੇ ਆਪ ਨੂੰ ਨਹੀਂ ਪਾੜਿਆ ਉਹਨੇ। ਠੀਕ ਹੈ ਨਾ। ਇਹ ਇੱਕ ਘੋਰ ਕਲਯੁਗ ਹੀ ਹੈ ਜੀ। ਜਦੋਂ ਕਲਯੁਗ ਦਾ ਜ਼ਿਆਦਾ ਪਸਾਰਾ ਹੋ ਗਿਆ, ਫਿਰ ਇਹਦਾ ਐਂਡ ਹੋਣਾ ਹੀ ਹੋਣਾ। ਪਾਪੀ ਸਭ ਮਰਨਗੇ ਜੀ, ਜਿਨ੍ਹਾਂ ਨੇ ਪਾਪ ਕਮਾਏ ਹੈ, ਬੇਈਮਾਨੀਆਂ ਕੀਤੀਆਂ, ਅਤੇ ਜਿਨ੍ਹਾਂ ਨੇ ਜੀ ਗੁਰੂ ਨਾ ਗੁਰੂ ਦਾ ਨਾਮ ਜਪਿਆ, ਇਮਾਨਦਾਰੀ ਦਾ ਰਾਹ ਚੱਲਿਆ, ਉਹ ਕਦੇ ਵੀ ਨਹੀਂ ਮਰਦੇ। ਸਭ ਸਿੱਖਣ ਕੋ ਹੁਕਮ ਹੈ ਗੁਰੂ ਗ੍ਰੰਥ ਜੀ ਮਾਨਿਓ। ਆਪਾਂ ਨੂੰ ਤਾਂ ਗੁਰੂ ਸਾਹਿਬ ਨੇ ਹੁਕਮ ਦਿੱਤਾ ਸੀ, ਤੁਸੀਂ ਗੁਰੂ ਗ੍ਰੰਥ ਨੂੰ ਹੀ ਮੰਨਣਾ, ਹੋਰ ਕਿਸੇ ਪਾਸੇ ਨਹੀਂ ਜਾਣਾ। ਫਿਰ ਆਪਾਂ ਕਿੰਨਿਆਂ ਕੁ ਸ਼ਰਤਾਂ 'ਤੇ ਲਾਗੂ ਰਹੇ, ਆਪਾਂ ਕਿੰਨਾ ਕੁ ਗੁਰੂ ਦੇ ਕਹਿਣੇ 'ਚ ਰਹੇ, ਆਪਾਂ ਕਿੰਨੇ ਕੁ ਸਿੱਖ ਹਾਂ ਜਿਹੜੇ ਗੁਰੂ ਗ੍ਰੰਥ ਸਾਹਿਬ ਨੂੰ ਮੰਨਦੇ ਹਾਂ। ਸਭ ਲੋਕ ਧਰਮਾਂ ਪ੍ਰਤੀ, ਆਪੋ ਆਪਦੇ ਧਰਮਾਂ ਪ੍ਰਤੀ ਬਹੁਤ ਵਫਾਦਾਰ ਹੈ। ਇੱਕ ਆਪਾਂ ਹੀ ਹੈ ਜੋ ਅਣਵਫੇ ਹੋਏ ਬੈਠੇ ਹਾਂ। ਤੁਸੀਂ ਕਿਸੇ ਮੁਸਲਮਾਨ ਦੇ ਬੱਚੇ ਨੂੰ ਵੇਖ ਲਓ, ਛੋਟੇ ਤੋਂ ਛੋਟਾ ਬੱਚਾ ਵੀ ਨਮਾਜ਼ ਪੜ੍ਹਦਾ। ਅਤੇ ਆਪਣੇ ਤੁਸੀਂ ਕਿਸੇ ਸਿੱਖ ਦੇ ਬੱਚੇ ਨੂੰ ਪੁੱਛ ਲਓ, ਕਿਸੇ ਨੂੰ ਮੂਲ ਮੰਤਰ ਸਾਹਿਬ ਦਾ ਪਾਠ ਵੀ ਨਹੀਂ ਆਉਂਦਾ ਹੋਣਾ, ਮੂਲ ਮੰਤਰ ਗੁਰਮੰਤਰ ਦਾ ਵੀ ਨਹੀਂ ਪਤਾ ਹੋਣਾ ਕੀ ਹੈ, ਅਰਦਾਸ ਕੀ ਹੁੰਦੀ ਹੈ ਨਹੀਂ ਪਤਾ ਹੋਣਾ, ਕਿਉਂਕਿ ਆਪਾਂ ਸਿੱਖੀ ਤੋਂ ਦੂਰ ਜਾ ਰਹੇ ਹਾਂ। ਅਤੇ ਫਿਰ ਆਪਾਂ ਕਿੱਥੋਂ ਭਾਲਦੇ ਹਾਂ ਲੰਮੀਆਂ ਉਮਰਾਂ ਅਤੇ ਘਰਾਂ 'ਚ ਸੁੱਖ ਸ਼ਾਂਤੀਆਂ? ਨਹੀਂ ਜੀ, ਓਨੇ ਦੁਖੀ ਹੋਈ ਜਾਂਦੇ ਹਾਂ ਆਪਾਂ। ਪਰਮਾਤਮਾ ਤਾਂ ਕਹਿੰਦਾ ਆਪਾਂ ਨੂੰ ਸੁੱਖ ਵੇਲੇ ਸ਼ੁਕਰਾਨਾ ਕਰ, ਦੁੱਖ ਵੇਲੇ ਅਰਦਾਸ ਕਰ, ਪਰ ਆਪਾਂ ਤਾਂ ਸ਼ੁਕਰਾਨਾ ਤਾਂ ਆਪਾਂ ਭੁੱਲੇ ਹੀ ਗਏ ਵੀ ਕੀ ਚੀਜ਼ ਹੁੰਦੀ ਹੈ। ਜਦੋਂ ਦੁਖੀ ਹੋ ਜਾਂਦੇ ਉਦੋਂ ਜ਼ਰੂਰ ਜਾ ਜਾ ਨੱਕ ਰਗੜਦੇ ਹਾਂ, ਪਰ ਸੁੱਖ ਵੇਲੇ ਆਪਾਂ ਨਹੀਂ ਮੰਨਦੇ। ਇਹਦੇ ਲਈ ਗੁਰੂ ਦੀ ਰਜ਼ਾ 'ਚ ਰੱਖੇ ਕੁਛ ਨਹੀਂ ਹੁੰਦਾ। ਇਹ ਸਭ ਮਨ ਘੜਤ ਗੱਲਾਂ, ਅਫਵਾਹਾਂ ਐਵੇਂ ਯੂਟਿਊਬ ਦੇ ਉੱਤੇ ਉੱਡੀ ਜਾਂਦੀਆਂ, ਐਂ ਹੋ ਜੂ। ਕਿਸੇ ਦੇ ਹੱਥ ਦੇ ਵਿੱਚ ਕੁਛ ਨਹੀਂ, ਜੋ ਹੋਣਾ ਪਰਮਾਤਮਾ ਨੇ ਕਰਨਾ, ਬਚਾਉਣ ਵਾਲਾ ਵੀ ਉਹੀ ਹੈ ਅਤੇ ਮਾਰਨ ਵਾਲਾ ਵੀ ਉਹੀ ਹੈ। ਜੋ ਸਵਾਸ ਸਵਾਸ ਚੱਲ ਰਹੇ ਆ ਉਹ ਵੀ ਉਹ ਚਲਾ ਰਿਹਾ, ਜੋ ਖਤਮ ਹੋ ਜਾਣਗੇ ਉਹ ਵੀ ਉਸੇ ਨੇ ਖਤਮ ਕਰ ਦੇਣੇ, ਆਪਾਂ ਨੂੰ ਕੁਛ ਨਹੀਂ ਪਤਾ। ਠੀਕ ਹੈ ਨਾ ਜੀ। ਅਤੇ ਗੁਰਸਿੱਖੀ ਦੇ ਉੱਤੇ ਆਪਾਂ ਇੰਨਾ ਵਿਸ਼ਵਾਸ ਸ਼ਰਧਾ ਨਾਲ ਰੱਖ ਰੱਖ ਗਏ ਕਿ ਆਪ ਵੀ ਤਰ ਗਏ ਅਤੇ ਦੂਜਿਆਂ ਨੂੰ ਵੀ ਤਾਰ ਗਏ। ਜਿਵੇਂ ਗੁਰੂ ਗੋਬਿੰਦ ਸਿੰਘ ਨੂੰ ਤਲਵੰਡੀ ਸਾਬੋ ਦੀ ਧਰਤੀ ਦੇ ਉੱਤੇ ਬਿਰਾਜਮਾਨ ਸੀ ਉਦੋਂ, ਅਤੇ ਇੱਥੇ ਉਹ ਕਹਿੰਦੇ ਵੀ ਭਾਈ ਲਿਆ ਤੂੰ ਡੱਲ ਡੱਲ ਸਿੰਘਾ, ਰਫਲ ਤਾਂ ਬਣਾਈ ਹੈ, ਲਿਆ ਆਪਾਂ ਨਿਸ਼ਾਨਾ ਲਾ ਕੇ ਵੇਖ ਕੇ ਤੂੰ ਖੜ੍ਹ, ਕਿੰਨਾ ਕੁ ਇਹਦਾ ਨਿਸ਼ਾਨਾ ਸੋਧਿਆ ਹੋਇਆ। ਅਤੇ ਭਾਈ ਡੱਲ ਸਿੰਘ ਤਾਂ ਕੰਬਣ ਲੱਗ ਗਿਆ, ਕਿਉਂਕਿ ਉਹ ਪੱਕਾ ਸਿੱਖ ਨਹੀਂ ਸੀ। ਉਹ ਕਹਿੰਦਾ ਚੰਗਾ, ਜਿਹੜੀ ਮੇਰੀ ਸੰਗਤ ਆ ਉਹਨਾਂ 'ਚੋਂ ਆਵਾਜ਼ ਮਾਰ ਕੇ ਲਿਆ। ਉਹ ਲੰਗਰ 'ਚ ਗਿਆ, ਸਿਆ ਜਿਹੜੀ ਮੇਰੀ ਸੰਗਤ ਆ ਨਾ ਉਹਨਾਂ 'ਚੋਂ ਆਵਾਜ਼ ਮਾਰ ਕੇ ਲਿਆ, ਗੁਰੂ ਸਾਹਿਬ ਨੇ ਨਿਸ਼ਾਨਾ ਸੋਧਣਾ ਹੈ ਅਤੇ ਕੋਈ ਸਿੱਖ ਆਵੇ।
ਚਲੋ ਜੀ, ਜਦੋਂ ਡੱਲ ਸਾਹਿਬ ਨੇ ਗੁਰੂ ਸਾਹਿਬ ਦੀ ਸੰਗਤ ਨੂੰ ਲੰਗਰ ਹਾਲ 'ਚ ਜਾ ਕੇ ਆਵਾਜ਼ ਮਾਰੀ ਵੀ ਗੁਰੂ ਸਾਹਿਬ ਬੁਲਾ ਰਹੇ ਆ, ਨਿਸ਼ਾਨਾ ਸਿੱਧਣਾ, ਕੋਈ ਸਿੱਖ ਆਵੇ। ਭਾਈ ਵੀਰ ਸਿੰਘ ਤੇ ਭਾਈ ਧੀਰ ਸਿੰਘ ਪਿਓ ਪੁੱਤ ਆ ਜੀ, ਭੱਜੇ ਆਉਂਦੇ ਆ ਜੀ, ਖੜ੍ਹ ਜਾਂਦੇ ਸੀਨਾ ਲਾ ਕੇ, ਗੁਰੂ ਸਾਹਿਬ ਮੇਰੇ ਤੇ ਨਿਸ਼ਾਨਾ ਸਾਧੋ। ਕਹਿੰਦੇ ਪਿਓ ਕਹਿੰਦਾ ਨਹੀਂ ਜੀ, ਇਹ ਹਜੇ ਨੌਜਵਾਨ ਹੈ, ਇਹ ਮਨ ਥਿੜਕ ਸਕਦਾ, ਮੇਰੇ ਤੇ ਨਿਸ਼ਾਨਾ ਸਾਧੋ। ਤੇ ਗੁਰੂ ਸਾਹਿਬ ਨੇ ਦੋਨਾਂ ਪਿਓ ਪੁੱਤਾਂ ਨੂੰ ਅੱਗੇ ਪਿੱਛੇ ਖਿਲਾਰ ਕੇ ਤੇ ਨਿਸ਼ਾਨਾ ਸਿਰ ਦੇ ਉੱਤੇ ਲੰਘਾਤਾ ਸੀ। ਠੀਕ ਹੈ ਨਾ ਜੀ, ਇਹ ਹੁੰਦਾ ਵਿਸ਼ਵਾਸ। ਉਹ ਕਹਿੰਦਾ ਵੇਖ ਡੱਲ ਸਿਆਂ, ਇਹ ਹੈ ਮੇਰੇ ਸਿੱਖ। ਜਿਹੜਾ ਸਿੱਖ ਹੈ ਉਹ ਮੌਤ ਤੋਂ ਨਹੀਂ ਡਰਦਾ, ਉਹ ਇਹੋ ਜਿਹੀਆਂ ਗੱਲਾਂ ਤੋਂ, ਇਹੋ ਜਿਹੀਆਂ ਅਫਵਾਹਾਂ ਤੋਂ ਨਹੀਂ ਡਰਦਾ। ਜਿਹੜਾ ਸਿੱਖੀ ਨਾਲ ਜੁੜਿਆ ਉਹ ਨਿਰਭਉ ਹੈ, ਉਹ ਨਿਰਵੈਰ ਹੈ, ਉਹ ਕਿਸੇ ਤੋਂ ਡਰਦਾ ਨਹੀਂ, ਕਿਸੇ ਨਾਲ ਕੋਈ ਉਹਦਾ ਵੈਰ ਵਿਰੋਧ ਨਹੀਂ ਰੱਖਦਾ, ਉਹ ਉਹ ਅਸਲੀ ਸਿੱਖ ਹੈ। ਅਤੇ ਆਪਾਂ ਜਦੋਂ ਵੀ ਤੁਸੀਂ ਤਲਵੰਡੀ ਦਮਦਮਾ ਸਾਹਿਬ, ਤਲਵੰਡੀ ਸਾਬੋ ਆਏ ਅਤੇ ਭਾਈ ਵੀਰ ਸਿੰਘ ਅਤੇ ਭਾਈ ਧੀਰ ਸਿੰਘ ਦੇ ਇੱਥੇ ਸਥਾਨ ਬਣੇ ਹੋਏ ਆ, ਉੱਥੇ ਤੁਸੀਂ ਦਰਸ਼ਨ ਜ਼ਰੂਰ ਕਰਿਓ, ਮੱਥਾ ਜ਼ਰੂਰ ਟੇਕ ਕੇ ਜਾਇਓ ਅਤੇ ਇਤਿਹਾਸ ਇੱਥੋਂ ਦਾ ਜ਼ਰੂਰ ਪੜ੍ਹ ਕੇ ਜਾਇਓ। ਜਦੋਂ ਵੀ ਕਿਸੇ ਗੁਰੂ ਘਰ ਦੇ ਵਿੱਚ ਜਾਂਦੇ ਹਾਂ ਜੀ, ਉਹਦਾ ਇਤਿਹਾਸ ਪੜ੍ਹਨਾ ਬਹੁਤ ਜ਼ਰੂਰੀ ਹੈ। ਅਤੇ ਵੇਖੋ ਜੀ, ਇਸ ਬਾਰੇ ਆਪਾਂ ਨੂੰ ਤੁਹਾਨੂੰ ਇਹ ਸਮਝਾਉਣਾ ਕਿ ਕਰਦੇ ਇੱਥੇ ਗੁਰੂ ਜੀ ਵੀ ਆਪਾਂ ਨੂੰ ਕਿਸੇ ਵੀ ਚੀਜ਼ ਤੋਂ ਡਰਨਾ ਨਹੀਂ ਚਾਹੀਦਾ। ਜੇ ਇਸ ਦੁਨੀਆ 'ਤੇ ਆਏ ਤਾਂ ਇੱਕ ਦਿਨ ਜਾਣਾ ਹੀ ਹੈ, ਫਿਰ ਕਦੋਂ ਤੱਕ ਡਰ ਕੇ ਰਹਾਂਗੇ ਜੀ ਆਪਾਂ? ਠੀਕ ਹੈ ਨਾ ਜੀ, ਡਰਨਾ ਨਹੀਂ ਚਾਹੀਦਾ। ਬਸ ਡਰ ਦੇ ਅੱਗੇ ਇਹੀ ਹੈ, ਸਿਮਰਨ ਕਰੋ, ਵੱਧ ਤੋਂ ਵੱਧ ਸਿਮਰਨ ਆਪ ਕਰੋ, ਦੂਜਿਆਂ ਨੂੰ ਜੋੜੋ। ਜੇ ਕੋਈ ਤੁਹਾਡੇ ਕੋਲ ਇਸ ਤਰ੍ਹਾਂ ਗੱਲ ਕਰਦਾ ਵੀ ਦੁ- ਕਹਿ ਰਹੇ ਦੁਨੀਆ ਖਤਮ ਹੋ ਜੂ, ਤਾਂ ਤੁਸੀਂ ਉਹਨਾਂ ਨੂੰ ਕਹੋ ਵੀ ਪਰਮਾਤਮਾ ਹੈ ਆਪਣੇ ਨਾਲ, ਚਲੋ ਆਪਾਂ ਗੁਰੂ ਦੇ ਦਰਸ਼ਨ ਕਰੀਏ। ਇਹੋ ਜਿਹੀਆਂ ਗੱਲਾਂ ਨਹੀਂ ਕਰਦੇ ਹੁੰਦੇ, ਸਗੋਂ ਦੀ ਅਗਲੇ ਨੂੰ ਦਿਲਾਸਾ ਦਿਓ ਅਤੇ ਉਹਨੂੰ ਪਰਮਾਤਮਾ ਨਾਲ ਜੋੜੋ, ਗੁਰਬਾਣੀ ਨਾਲ ਜੋੜੋ, ਮੂਲ ਮੰਤਰ ਸਾਹਿਬ ਦਾ ਪਾਠ ਕਰੋ। ਜਦੋਂ ਵੀ ਤੁਸੀਂ ਗੁਰੂ ਘਰ ਜਾਂਦੇ, ਸਰਬੱਤ ਦੇ ਭਲੇ ਦੀ ਅਰਦਾਸ, ਆਪਣੇ ਲਈ ਨਹੀਂ ਅਰਦਾਸ ਜੀ, ਅਰਦਾਸ ਕਰਾਉਣੀ ਹੈ, ਸਰਬੱਤ ਦੇ ਭਲੇ ਦੀ ਅਰਦਾਸ ਕਰਾਓ ਤਾਂ ਕਿ ਸਾਰੇ ਆਪਾਂ ਤਰ ਜਾਈਏ। ਗੁਰੂ ਸਾਹਿਬ ਅੱਗੇ ਹੱਥ ਜੋੜ ਕੇ ਆਪਾਂ ਨਿਮਾਣੇ ਬਣ ਕੇ ਅਰਦਾਸ ਬੇਨਤੀਆਂ ਕਰੀਏ ਤੇ ਕੋਈ ਬਾਲ ਵਿੰਗਾ ਨਹੀਂ ਹੁੰਦਾ ਹੈਗਾ। ਕਈ ਵੇਖ ਮਹਾਂਪੁਰਸ਼ ਭਗਤੀ ਸ਼ਕਤੀ ਵਾਲੇ ਕਈ ਆਉਂਦੇ ਆ ਗੁਰਮੁਖ ਪਿਆਰੇ ਵੀ ਆਪਾਂ ਨੂੰ ਵੀ ਘਰ ਆਪਾਂ ਪੂਰੇ ਉੱਚੇ ਬਣਾ ਲੈਣੇ ਚਾਹੀਦੇ, ਛੱਤਾਂ ਪੂਰੀਆਂ ਮਜ਼ਬੂਤ ਕਰ ਲੈਣੀਆਂ ਚਾਹੀਦੀਆਂ ਜਿਨ੍ਹਾਂ ਉੱਪਰ ਆਪਾਂ ਬੈਠ ਸਕੀਏ। ਘਰ ਦੇ ਵਿੱਚ ਆਪਣੇ ਛੇ ਮਹੀਨਿਆਂ ਦਾ ਰਾਸ਼ਨ ਹੋਣਾ ਚਾਹੀਦਾ ਅਤੇ ਜਿਨ੍ਹਾਂ ਨਾਲ ਆਪਾਂ ਗੁਜ਼ਾਰਾ ਕਰ ਸਕੀਏ। ਪਾਣੀ ਬਹੁਤ ਖਰਾਬ ਹੋ ਜਾਊਗਾ, ਉੱਪਰ ਚੱਕ ਕੇ ਆਪਾਂ ਨੂੰ ਨਲਕੇ ਲਾ ਲੈਣੇ ਚਾਹੀਦੇ ਆ ਜਿਹਨਾਂ ਪਾਣੀ ਪੀ ਕੇ ਆਪਾਂ ਗੁਜ਼ਾਰਾ ਕਰ ਲਈਏ। ਜੋ ਹੋਣਾ ਜੀ ਉਹ ਪਰਮਾਤਮਾ ਨੇ ਕਰਨਾ, ਕਿਸੇ ਦੇ ਕੋਈ ਸਹਾਰੇ ਨਹੀਂ। ਵੇਖੀਏ ਤਾਂ ਦੁਨੀਆ ਤਾਂ ਹੁਣ ਖਤਮ ਹੋ ਹੀ ਰਹੀ ਹੈ ਜੀ।
ਕੈਲੀਫੋਰਨੀਆ 'ਚ ਇੱਧਰੋਂ ਕਿੰਨੀ ਅੱਗ ਲੱਗੀ, ਘਰਾਂ ਤੀਕ ਅੱਗ ਪਹੁੰਚ ਗਈ, ਕਿੰਨਾ ਨੁਕਸਾਨ ਹੋਇਆ, ਉਹਨਾਂ ਲਈ ਤਾਂ ਦੁਨੀਆ ਖਤਮ ਹੋ ਗਈ ਜੀ। ਯੂਕਰੇਨ ਦੇ ਵਿੱਚ ਲੜਾਈ ਲੱਗੀ ਹੈ ਰੂਸ ਯੂਕਰੇਨ ਦੀ, ਕਿੰਨਾ ਬੁਰਾ ਹਾਲ ਆ, ਕਿੰਨੇ ਘਰਾਂ ਦੇ ਘਰ, ਸ਼ਹਿਰਾਂ ਦੇ ਸ਼ਹਿਰ ਤਬਾਹ ਹੋ ਗਏ, ਉਹਨਾਂ ਲਈ ਤਾਂ ਦੁਨੀਆ ਖਤਮ ਹੋ ਗਈ ਜੀ। ਜੇ ਆਪਣੇ ਗੁਆਂਢ 'ਚ ਅੱਗ ਮੱਚਦੀ ਹੈ ਉਹਦਾ ਸੇਕ ਆਪਾਂ ਨੂੰ ਵੀ ਲੱਗਦਾ ਜੀ। ਜੇ ਯੂਕਰੇਨ 'ਚ ਇਹੋ ਜਿਹਾ ਕੁਛ ਹੋਈ ਜਾਂਦਾ, ਕੈਲੀਫੋਰਨੀਆ 'ਚ, ਅਮਰੀਕਾ 'ਚ ਇੱਧਰ ਹੋਈ ਜਾਂਦਾ ਹੈ ਕੁਛ, ਤੇ ਫਿਰ ਆਪਾਂ ਕਿੱਥੇ ਜਾਵਾਂਗੇ? ਆਪਾਂ ਵੀ ਆਪਾਂ ਵੀ ਬਖਸ਼ੇ ਨਹੀਂ ਜਾਣੇ ਜੀ। ਪਾਪ ਆਪਾਂ ਵੀ ਬਹੁਤ ਕਰੀ ਜਾਂਦੇ ਹਾਂ, ਧਰਤੀ ਬਹੁਤ ਪਾਪਾਂ ਨਾਲ ਭਰ ਰੱਖੀ ਹੈ। ਗੁਰਬਾਣੀ ਦਾ ਨਿਆਦਰ ਕਰ ਰਹੇ ਹਾਂ ਆਪਾਂ, ਸ਼ਬਦਾਂ ਤੋਂ ਗੁਰਬਾਣੀ ਤੋਂ ਦੂਰ ਭੱਜ ਰਹੇ ਹਾਂ। ਜੋ ਪ੍ਰਭ ਕੋ ਮਿਲਬੋ ਚਾਹੇ ਖੋਜ ਸ਼ਬਦ ਮਿਲੇ, ਵੀ ਜੋ ਆਪਾਂ ਨੂੰ ਸ਼ਬਦਾਂ ਦੇ ਵਿੱਚ ਖੋਜੀਏ, ਆਪਾਂ ਸ਼ਬਦਾਂ ਦੇ ਵਿੱਚ ਪ੍ਰਭੂ ਨੂੰ ਖੋਜਣ ਦੇ ਬਦਲੇ ਸਾਧਾਂ ਸੰਤਾਂ ਦੇ ਚਰਨਾਂ 'ਚ ਤੁਰੇ ਫਿਰਦੇ ਹਾਂ। ਉੱਥੋਂ ਨਹੀਂ ਜੀ, ਇਹਨਾਂ ਸ਼ਬਦਾਂ 'ਚੋਂ, ਇਹ ਦਸਾਂ ਗੁਰੂਆਂ ਦੀ ਜੋਤ ਹੈ ਸ੍ਰੀ ਗੁਰੂ ਗ੍ਰੰਥ ਸਾਹਿਬ। ਇਹ ਇਹਨਾਂ ਸ਼ਬਦਾਂ ਦੇ ਵਿੱਚੋਂ ਆਪਾਂ ਗੁਰੂ ਨੂੰ ਖੋਜੀਏ, ਇਹਨਾਂ ਦੇ ਵਿੱਚੋਂ ਹੀ ਆਪਾਂ ਨੂੰ ਗੁਰੂ ਮਿਲਦਾ ਜੀ। ਤੇ ਜੋ ਆਪਾਂ ਹਰ ਵਕਤ ਸਰਬੱਤ ਦੇ ਭਲੇ ਦੀ ਅਰਦਾਸ ਕਰਨੀ ਹੈ, ਤੇ ਤੁਸੀਂ ਦੇਖੋ ਸਭ ਸਮਾਂ ਸਹੀ ਬੀਤ ਜੂਗਾ ਜੀ, ਡਰਨ ਦੀ ਕੋਈ ਲੋੜ ਨਹੀਂ। ਤੇ ਜੋ ਕੁਛ ਕਰਨਾ ਉਸ ਮਾਲਕ ਨੇ ਕਰਨਾ। ਪਲ ਵਿੱਚ ਚਿੜੀ ਧਿਆਈ ਮਰਦੀ ਤੇ ਪਲ ਵਿੱਚ ਕਰਦਾ ਪਾਣੀ ਪਾਣੀ। ਇਹ ਸਭ ਉਹਦੀ ਖੇਡ ਹੈ, ਉਹਦੀ ਖੇਡ ਨੂੰ ਕੋਈ ਨਹੀਂ ਸਮਝ ਸਕਦਾ, ਕੋਈ ਨਹੀਂ ਸਮਝ ਸਕਦਾ। ਹਾਂ, ਸਾਧੂ ਸੰਤ ਇਹ ਕਹਿ, ਇਹ ਹੁਣ ਪਤਾ ਹੀ ਲੱਗਦਾ ਵੀ ਇਹਨਾਂ ਦੁਨੀਆਂ ਦੇ ਉੱਤੇ ਘੋਰ ਪਾਪ, ਲੋਭ, ਮੋਹ, ਹੰਕਾਰ, ਇਹ ਸਾਰੇ ਕਾਸੇ ਦਾ ਵਾਸਾ ਹੋਇਆ ਪਿਆ ਵੀ ਇਹਦਾ ਖਾਤਮਾ ਹੋਊਗਾ। ਉਹ ਇੰਨਾ ਕੁ ਦੱਸ ਸਕਦੇ ਆ, ਹੋਰ ਇਸ ਤੋਂ ਜ਼ਿਆਦਾ ਉਹ ਕੋਈ ਤਰੀਕ, ਕੋਈ ਸਮਾਂ ਕੁਛ ਨਹੀਂ ਦੱਸ ਸਕਦੇ। ਜੇ ਇੰਨਾ ਹੀ ਦੱਸਣ ਦਾ ਉਹਨਾਂ ਕੋਲ ਸਮਾਂ ਹੋਵੇ ਜਾਂ ਟਾਈਮ ਹੋਵੇ ਤਾਂ ਉਹ ਇਹ ਵੀ ਦੱਸ ਦੇਣ ਵੀ ਫਲਾਨੀ ਗੱਡੀ 'ਤੇ ਤੁਸੀਂ ਨਾ ਚੜ੍ਹਿਓ, ਹਾਦਸਾ ਹੋਊ, ਫਲਾਨੀ ਬੱਸ 'ਤੇ ਨਾ ਚੜ੍ਹਿਓ, ਉੱਥੇ ਘਟਨਾ ਹੋਊਗੀ ਅਤੇ ਸਾਰੇ ਲੋਕਾਂ ਦੀ ਮੌਤ ਹੋ ਜੂ, ਕਿਹੜੇ ਕਿਹੜੇ ਹਾਦਸੇ ਹੁੰਦੇ ਆ, ਉਹ ਇਹਨਾਂ ਬਾਰੇ ਵੀ ਤਾਂ ਦੱਸ ਸਕਦੇ ਆ। ਪਰ ਨਹੀਂ ਜੀ, ਐਂ ਪੱਕਾ ਕੋਈ ਨਹੀਂ ਦੱਸਦਾ ਹੁੰਦਾ। ਇਹ ਗੱਲ ਉਹ ਉਹਨਾਂ ਜਿਹੜੇ ਸਾਧੂ ਸੰਤ ਕੋਈ ਸ਼ਬਦ ਬੋਲਦੇ ਆ, ਕੋਈ ਬਚਨ ਬੋਲਦੇ ਆ ਜਾਂ ਕੋਈ ਬੋਲ ਕਰਦੇ ਆ, ਉਹਨਾਂ ਦਾ ਅਸਲੀ ਮਕ ਮਕਸਦ ਹੋਰ ਹੁੰਦਾ ਅਤੇ ਜਿਨ੍ਹਾਂ ਨੂੰ ਆਪਾਂ ਬਦਲ ਕੱ ਬਦਲ ਕੇ ਲੋਕਾਂ ਉਹਨਾਂ ਦਾ ਮਕ ਮਤਲਬ ਹੋਰ ਹੀ ਕੱਢ ਲੈਂਦੇ ਆ, ਅਤੇ ਫਿਰ ਇਸ ਤਰ੍ਹਾਂ ਦੀਆਂ ਗੱਲਾਂ ਬਣਨ ਲੱਗ ਜਾਂਦੀਆਂ। ਤੁਸੀਂ ਇੰਨਾ ਕੀਮਤੀ ਸਮਾਂ ਕੱਢ ਕੇ ਮੇਰੇ ਚੈਨਲ ਨਾਲ ਜੁੜਦੇ ਹੋ, ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਜੇ ਵੀਡੀਓ ਥੋੜ੍ਹੀ ਵਧੀਆ ਲੱਗੀ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰਨਾ, ਲਾਈਕ ਕਰਨਾ, ਸ਼ੇਅਰ ਕਰਨਾ, ਕਮੈਂਟ ਕਰਕੇ ਜ਼ਰੂਰ ਦੱਸਣਾ ਅੱਜ ਦੀ ਵੀਡੀਓ ਤੁਹਾਨੂੰ ਕਿੱਦਾਂ ਦੀ ਲੱਗੀ। ਤੁਹਾਡਾ ਸਾਰਿਆਂ ਦਾ ਤਹਿ ਦਿਲੋਂ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।